ਕੁਝ ਦਿਨਾਂ ਤੋਂ ਇਹ YouTube ਤੇ ਇੱਕ ਜਿਹੜੀ ਟ੍ਰੇਲਰ ਚੱਲ ਰਿਹਾ ਭਗਵਾਨ ਵਾਲਮੀਕੀ ਜੀ ਬਾਰੇ, ਮਹਾਰਿਸ਼ੀ ਵਾਲਮੀਕੀ ਜਿਹੜੀ ਫਿਲਮ ਦਾ ਉਹਨੇ ਦਰਸਾਇਆ ਕਿ ਟ੍ਰੇਲਰ, ਉਹਦੇ ਵਿੱਚ ਭਗਵਾਨ ਵਾਲਮੀਕੀ ਜੀ ਬਾਰੇ ਜਿਹੜੀ ਜੀਵਨੀ ਆ, ਉਹ ਬਹੁਤ ਹੀ ਜ਼ਿਆਦਾ ਜਿਹੜੀ ਮੰਦਭਾਗੀ, ਬਹੁਤ ਜ਼ਿਆਦਾ ਜਿਹੜੀ ਗਲਤ ਦਰਸਾਈ ਜਾ ਰਹੀ ਹੈ।
Valmiki ਸ਼ਕਤੀ ਅਮਰ ਰਹੇ, ਵਾਲਮੀਕੀ ਸ਼ਕਤੀ ਅਮਰ ਰਹੇ, ਵਾਲਮੀਕੀ ਸ਼ਕਤੀ ਅਮਰ ਰਹੇ।
ਜਿਹੜਾ ਕਿ ਇਹ ਜਿਹੜੀ ਸੀਪੀ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਇਹ ਜਿਹੜੀ ਅਸੀਂ ਕਿਹਾ ਸੀਗਾ ਕਿ ਜਿਹੜੀ ਪਿਕਚਰ ਇਹ ਰਿਲੀਜ਼ ਹੋਣ ਜਾ ਰਹੀ ਹੈ, ਉਹਨੂੰ ਬੰਦ ਕੀਤਾ ਜਾਏ। ਉਹਨਾਂ ਨੇ ਸਾਨੂੰ ਇਹੀ ਆਖਿਆ ਕਿ ਜਿਹੜੀ ਰਿਲੀਜ਼ ਇਹ ਪਿਕਚਰ ਨਹੀਂ ਹੋ ਰਹੀ। ਮੇਰਾ ਨਾਮ ਜੀ ਮਨੀਸ਼ ਗਿੱਲ ਆ,
ਜੀ, ਅੱਜ ਸੀਪੀ ਆਫਿਸ ਪਹੁੰਚੋ ਕਿ ਕੰਪਲੇਂਟ ਦੇਣ ਆਇਓ, ਕਿਹਦੇ ਖਿਲਾਫ ਕੰਪਲੇਂਟ ਆ ਮਾਮਲਾ?
ਮੈਂ ਪ੍ਰਧਾਨ ਸੈਂਟਰਲ ਵਾਲਮੀਕੀ ਮਹਾਸਭਾ ਔਰ ਫਾਈਟ ਅਗੇਂਸਟ ਕਰਪਸ਼ਨ ਤੋਂ। ਜਿਹੜਾ ਕਿ ਅੱਜ ਸੀਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀਗੇ ਕਿ ਆ ਕੁਝ ਕੁਝ ਦਿਨਾਂ ਤੋਂ ਇਹ YouTube ਤੇ ਇੱਕ ਜਿਹੜੀ ਟ੍ਰੇਲਰ ਚੱਲ ਰਿਹਾ ਭਗਵਾਨ ਵਾਲਮੀਕੀ ਜੀ ਬਾਰੇ, ਮਹਾਰਿਸ਼ੀ ਵਾਲਮੀਕੀ ਜਿਹੜੀ ਫਿਲਮ ਦਾ ਉਹਨੇ ਦਰਸਾਇਆ ਕਿ ਟ੍ਰੇਲਰ, ਉਹਦੇ ਵਿੱਚ ਭਗਵਾਨ ਵਾਲਮੀਕੀ ਜੀ ਬਾਰੇ ਜਿਹੜੀ ਜੀਵਨੀ ਆ, ਉਹ ਬਹੁਤ ਹੀ ਜ਼ਿਆਦਾ ਜਿਹੜੀ ਮੰਦਭਾਗੀ ਤੇ ਬਹੁਤ ਜ਼ਿਆਦਾ ਜਿਹੜੀ ਗਲਤ ਦਰਸਾਈ ਜਾ ਰਹੀ ਹੈ, ਜਿਹਦਾ ਕਿ ਰੋਸ ਪੂਰੇ ਸਰਵ ਸਾਂਝੇ ਸਮਾਜ 'ਚ, ਸਾਡੇ valmiki samaj ਦੇ ਵਿੱਚ ਬਹੁਤ ਜ਼ਿਆਦਾ ਹੋ ਰਿਹਾ, ਕਿਉਂਕਿ ਹਰ ਸਾਲ ਜਦੋਂ ਵੀ ਪ੍ਰਗਟ ਦਿਵਸ ਆਉਂਦਾ ਭਗਵਾਨ ਵਾਲਮੀਕੀ ਜੀ ਦਾ, ਕੁਛ ਨਾ ਕੁਛ ਇਹ ਕੋਈ ਸਾਡੇ ਸਾਹਮਣੇ ਬੋਲ ਕੇ ਦਿਖਾ ਦਿੰਦੇ ਆ ਜਾਂ ਕੁਛ ਨਾ ਕੁਛ ਵੋਇਸ ਆ ਜਾਂਦੀ, ਕੋਈ ਨਾ ਕੋਈ ਵੀਡੀਓ, ਹਰ ਸਾਲ ਦਾ ਜਿਹੜਾ ਇਹ ਚੱਲਦਾ ਆ ਰਿਹਾ। ਤੇ ਇਸ ਦੀ ਜਿਹੜੀ ਡੂੰਘੀ ਜਿਹੜੀ ਜਾਂਚ ਲਈ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਸੀਗੇ। ਕਮਿਸ਼ਨਰ ਸਾਹਿਬ ਨੇ ਕਿ ਸਾਡੇ ਸਮਾਜ ਦਾ ਨਾ ਪਤਾ ਕਿ ਪ੍ਰਗਟ ਦਿਵਸ ਵੀ ਆ ਰਿਹਾ ਤੇ ਉਹ ਵੀਡੀਓ ਦੇ ਦੇਖ ਕੇ ਸਾਰੇ ਸਮਾਜ ਦੇ ਵਿੱਚ ਜਿਹੜਾ ਰੋਸ਼ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਰਿਹਾ। ਉਹਨਾਂ ਨੇ ਇਹ ਸਭ ਕੁਝ ਦੇਖਦੇ ਹੋਏ ਸਾਨੂੰ ਕੋਈ ਇਨਸਾਫ ਦੀ ਜਿਹੜੀ ਗੱਲ ਨਹੀਂ ਕੀਤੀ, ਕਿਉਂਕਿ ਜਿਹੜੀ ਉਹਨਾਂ ਨੇ ਐਫ ਆਈ ਆਰ ਕੀਤੀ ਆ, ਉਹਦੇ ਵਿੱਚ ਕੋਈ ਜਿਹੜਾ ਬਾਈ ਨੇਮ ਨਹੀਂ ਹੈਗਾ, ਨਾ ਕਿਸੇ ਬਾਈ ਨੇਮ ਤੇ ਆ, ਔਰ ਸੈਕਿੰਡ ਕੋਈ ਉਹਦੇ ਵਿੱਚ ਜਿਹੜੀ ਧਾਰਾ ਨਹੀਂ ਅੱਛੀ ਲਗਾਈ ਗਈ, ਕੋਈ ਜਿਹੜੀ ਧਾਰਾ ਹੋਣੀ ਚਾਹੀਦੀ ਆ।
ਐਫ I R ਹੋ ਗਈ ਹੈ?
ਐਫ ਆਈ ਆਰ ਹੋ ਗਈ ਆ, ਸਿਰਫ ਨਾਮ ਮਾਤਰ ਐਫ ਆਈ ਆਰ ਆ। ਅਸੀਂ ਜੇ ਲੜਾਈ ਵੀ ਲੜਨੀ ਹੋਈ ਤਾਂ ਅਸੀਂ ਕਿਸ ਬੰਦੇ ਨਾਲ ਲੜਾਂਗੇ ਕੋਰਟ ਦੇ?
ਹੂੰ।
F I R ਬਾਈ ਨੇਮ ਨਹੀਂ ਹੈਗੀ, ਕੋਈ ਉਹਦੇ ਵਿੱਚ ਸੰਗੀਨ ਧਾਰਾ ਨਹੀਂ ਹੈਗੀ।
ਬਾਈ ਨੇਮ ਨਹੀਂ ਹੈਗਾ।
ਹੁਣ ਕੰਪਲੇਂਟ ਜਿਹੜੀ ਦਿੱਤੀ ਆ ਅੱਜ?
ਸਾਡਾ ਸਾਡਾ ਸੌਰੀ ਸਾਡਾ ਜਿਹੜਾ ਮੋਟਿਵ ਆ ਕਿ ਇੱਕ ਜਿਹੜੀ ਪਹਿਲ ਦੇ ਆਧਾਰ ਤੇ ਜਿਹੜੀ ਵੀਡੀਓ ਟ੍ਰੇਲਰ ਜਿਹੜਾ ਭਗਵਾਨ ਵਾਲਮੀਕੀ ਜੀ ਬਾਰੇ ਜਿਹੜੀ ਹਿਸਟਰੀ ਗਲਤ ਦਿਖਾ ਰਹੀ ਆ, ਉਹਨੂੰ ਪਹਿਲ ਦੇ ਆਧਾਰ ਤੇ ਜਲਦ ਤੋਂ ਜਲਦ ਡਿਲੀਟ ਕੀਤਾ ਜਾਏ, ਕਿਉਂਕਿ ਉਹ ਜਿਹੜਾ ਟ੍ਰੇਲਰ ਆ YouTube ਤੇ ਆ ਔਰ ਆਲ ਓਵਰ ਵਰਲਡ 'ਚ ਜਿਹੜਾ ਇਹ ਚੱਲ ਰਿਹਾ, ਕਿਉਂਕਿ ਸਾਨੂੰ ਕਈ ਜਿਹੜੀਆਂ ਜਥੇਬੰਦੀ ਫੋਰਨ 'ਚ ਹੈਗੀਆਂ, ਹੋਰ ਅੱਡ ਅੱਡ ਕੰਟਰੀਜ਼ 'ਚ ਹੈਗੀ ਆ, ਸਾਨੂੰ ਫੋਨ ਵੀ ਆਏ ਆ ਉਹਨਾਂ ਦੇ ਕਿ ਇਹ ਜਿਹੜਾ ਸਭ ਕੁਝ ਹੋ ਰਿਹਾ, ਕਿ ਤੁਸੀਂ ਇਹਦੇ ਬਾਰੇ ਜਿਹੜੀ ਆ ਆਪਣੀ ਮੰਗ ਚੱਕੋ ਇਨਸਾਫ ਦੀ। ਔਰ ਸੈਕਿੰਡ ਜਿਹੜਾ ਕਿ ਇਹ ਜਿਹੜੀ ਸੀਪੀ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਇਹ ਜਿਹੜੀ ਅਸੀਂ ਕਿਹਾ ਸੀਗਾ ਕਿ ਜਿਹੜੀ ਪਿਕਚਰ ਇਹ ਰਿਲੀਜ਼ ਹੋਣ ਜਾ ਰਹੀ ਹੈ, ਇਹਨੂੰ ਬੰਦ ਕੀਤਾ ਜਾਏ। ਉਹਨਾਂ ਨੇ ਸਾਨੂੰ ਇਹੀ ਆਖਿਆ ਕਿ ਜਿਹੜੀ ਰਿਲੀਜ਼ ਇਹ ਪਿਕਚਰ ਨਹੀਂ ਹੋ ਰਹੀ, ਇਹ ਪਰਸਨਲੀ ਕਿਸੇ ਦੀ ਆਈਡੀ ਤੋਂ ਪਈ ਆ, ਮੇਬੀ ਜਾਂ ਇਹ ਆਈ ਆਈ ਏ ਆਈ ਏ ਆਈ ਚ ਬਣੀ ਆ ਜਾਂ ਐਡਿਟ ਕੀਤੀ ਹੋਈ ਆ।
A I. Artificial intelligence.
ਜਿਹੜੀ ਉਹਦੀ ਵਾਇਸ ਆ, ਉਹ ਅਕਸ਼ੇ ਕੁਮਾਰ ਦੀ ਆ। ਪਹਿਲਾਂ ਤੇ ਟੀ ਸੀਰੀਜ਼ ਦਾ ਚੈਨਲ ਤੇ ਲੋਗੋ ਲੱਗਿਆ ਹੋਇਆ ਸੀਗਾ ਔਰ ਉਹਦੇ ਵਿੱਚ ਕਈ ਐਕਟਰ ਔਰ ਐਕਟਰਸ ਦੇ ਜਿਹੜੇ ਨਾਮ ਵੀ ਦਿੱਤੇ ਹੋਏ ਆ, ਤੇ ਜਿਹੜਾ ਐਵੀਡੈਂਸ ਜਿਹੜਾ ਹੈਗਾ ਉਹ ਵਾਇਸ ਹੈਗੀ ਅਕਸ਼ੇ ਕੁਮਾਰ ਦੇ ਨਾਂ ਦਿੱਤੇ ਹੋਏ। ਸੈਕਿੰਡ ਜਿਹੜਾ ਉਹ ਚੈਨਲ ਆ। ਅਸੀਂ ਜਿਹੜੀ ਸੀਪੀ ਸਾਹਿਬ ਨੂੰ ਇਹੀ ਮੰਗ ਕੀਤੀ ਆ ਕਿ ਇਹਦੇ ਡੂੰਘੀ ਜਿਹੜੀ ਜਾਂਚ ਕੀਤੀ ਜਾਏ ਕਿ ਇਹ ਜਿਹੜਾ ਚੈਨਲ ਦੇ ਵਿੱਚ ਪਾਉਣ ਦਾ ਜਿਹੜਾ ਮੇਨ ਮੇਜਰ ਕਾਰਨ ਕੀ ਹੈਗਾ, ਕਿ ਜਿਹੜੀ ਇਹ ਜਿਹੜੀਆਂ ਤਾਕਤਾਂ ਜਿਹੜੀਆਂ ਧਰਮਾਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੀਆਂ, ਜਿਹੜਾ ਕਿ ਦੰਗੇ ਕਰਾਉਣਾ ਚਾਹੁੰਦੀਆਂ, ਹਰ ਸਾਲ ਦੀ ਤਰ੍ਹਾਂ ਇਹੀ ਕੋਈ ਨਾ ਕੋਈ ਤਾਕਤ ਹੈਗੀ, ਕੋਈ ਨਾ ਕੋਈ ਜਿਹੜੀ ਆਪਾਂ ਰਾਜਨੀਤੀ ਤੌਰ ਤੇ ਵੀ ਲੈ ਜਾਈਏ ਤਾਂ ਕੁਛ ਨਾ ਕੁਛ ਹੋ ਸਕਦਾ ਕਿ ਉਹਦੇ ਸੰਬੰਧ 'ਚ ਵੀ ਹੋਵੇ ਜਾਣ ਬੁੱਝ ਕੇ, ਕਿਉਂਕਿ ਹਰ ਸਾਲ ਇਸ ਮੌਕੇ ਤੇ ਹੀ ਕੀਤਾ ਜਾਂਦਾ ਤੇ ਸਾਨੂੰ ਸਿਰਫ ਪ੍ਰਸ਼ਾਸਨ ਤੋਂ ਜਿਹੜਾ ਆਸ਼ਵਾਸਨ ਹੀ ਮਿਲਦਾ, ਹੋਰ ਇਸ ਤੋਂ ਜ਼ਿਆਦਾ ਕੁਛ ਨਹੀਂ ਮਿਲਦਾ, ਕਿਉਂਕਿ ਸਾਨੂੰ ਕੁਛ ਵੀ ਨਹੀਂ।
ਮਤਲਬ ਜਾਣਬੁੱਝ ਕੇ ਇਸ ਮੌਕੇ ਤੇ ਕੀਤਾ ਜਾ
ਉਹਨਾਂ ਨੇ ਜਿਹੜੀ ਐਫ ਹੱਥ ਵਿੱਚ ਐਫ ਆਈ ਆਰ ਜਿਹੜੀ ਫੜਾਈ ਹੈ, ਕੁਛ ਵੀ ਨਹੀਂ ਹੈਗੀ।
ਅਗਲੀ ਰਣਨੀਤੀ ਕੀ ਰਹੇਗੀ? ਹਾਂਜੀ, ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਇਹੀ ਹੈ ਜੀ, ਸੀਪੀ ਸਾਹਿਬ ਨੂੰ ਅਸੀਂ ਅਸੀਂ ਕਹਿ ਦਿੱਤਾ ਕਿ ਜਿਹੜਾ ਇਹ ਡੂੰਘੀ ਜਾਂਚ ਕਰਕੇ ਬਾਈ ਨੇਮ ਜਿਹੜਾ ਇਹਦਾ ਇਹਦੇ ਵਿੱਚ ਹੱਥ ਹੈਗਾ, ਬਾਈ ਨੇਮ ਜਿਹੜਾ ਉੱਤੇ ਐਫ ਆਈ ਆਰ ਹੋਵੇ ਔਰ ਸੈਕਿੰਡ ਜਿਹੜੀ ਆ ਬਣਦੀਆਂ ਸੰਗੀਨ ਧਾਰਾ, ਕਿਉਂਕਿ ਦੰਗੇ ਇਹ ਦੰਗਿਆਂ ਵਾਲਾ ਕੰਮ ਹੀ ਹੈ, ਹਨਾ, ਕਿ ਇਹ ਦੰਗੇ ਭੜਕਾਉਣ ਵਾਲਾ ਕਿ ਦੰਗਿਆਂ ਵਾਲਾ ਜਿਹੜੀ ਉੱਤੇ ਧਾਰਾ ਲੱਗੀ ਜਾਵੇ ਔਰ ਜਾਤੀ ਸੂਚਕ ਔਰ ਜੋ ਬਣਦੇ ਲੀਗਲ ਦੇ ਨਾਲ ਇਹ ਤੇ ਧਾਰਾ ਲੱਗੀ ਜਾਵੇ ਕਿ ਜਿਹੜਾ ਸਾਨੂੰ ਜਿਹੜਾ ਸਮਾਜ ਨੂੰ ਇਸ ਚੀਜ਼ ਦਾ ਇਨਸਾਫ ਮਿਲੇ।
ਕੁਝ ਸਮੇਂ ਜਾਰੀ ਕੀਤਾ ਗਿਆ ਕਿ ਇੰਨੇ ਸਮੇਂ ਅੰਦਰ ਇਹ ਕਾਰਵਾਈ ਹੋਣੀ ਚਾਹੀਦੀ ਜਾਂ ਫਿਰ ਇਸ ਚੀਜ਼ ਦੇ ਜਿਹੜੇ
ਇਹ ਦੇਖੋ ਜੀ, ਐਫ I R.
ਸਮਾਂ ਤਾਂ ਦੇਖੋ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਮਿੰਟ ਲੱਗਦੇ, ਪ੍ਰਸ਼ਾਸਨ ਚਾਹਵੇ ਨਾ ਜੇ ਪੰਦਰਾਂ ਤੋਂ ਵੀਹ ਮਿੰਟ ਦੇ ਅੰਦਰ ਬੰਦਾ ਟਰੇਸ ਕਰਕੇ ਅੰਦਰ ਥਾਣੇ 'ਚ ਪਾ ਦੇਵੇ, ਐਫ ਆਈ ਆਰ ਵੀ ਹੋ ਜਾਵੇ ਤੇ ਬੰਦੇ ਨੂੰ ਅਕਲ ਵੀ ਆ ਜਾਵੇ।
ਜੀ।
ਅਸੀਂ ਚਾਹੁੰਦੇ ਹਾਂ ਸਭ ਤੋਂ ਪਹਿਲੇ ਕਾਰਵਾਈ ਹੋਣੀ ਚਾਹੀਦੀ ਅਕਸ਼ੇ ਕੁਮਾਰ ਤੇ, ਕਿਉਂਕਿ ਸਾਡੇ ਦਿਮਾਗ ਦੇ ਵਿੱਚ ਮੈਂਟੈਲਿਟੀ ਇੱਦਾਂ ਦੀ ਹੈ ਕਿ ਅਕਸ਼ੇ ਕੁਮਾਰ ਨੇ ਸ਼ਿਵਜੀ ਮਹਾਰਾਜ ਤੇ ਵੀ ਫਿਲਮ ਕੱਢੀ, ਕ੍ਰਿਸ਼ਨ ਭਗਵਾਨ ਤੇ ਵੀ ਕੱਢੀ, ਤੁਸੀਂ ਦੇਖੀਆਂ ਹੋਣਗੀਆਂ। ਤੇ ਸਾਡੇ ਦਿਮਾਗ 'ਚ ਹਾਂਜੀ ਇਹ ਕਰੈਕਟਰ ਇੱਦਾਂ ਕਰ ਸਕਦਾ। ਹੁਣ ਇਹ ਕਰੈਕਟਰ ਆਪਣਾ ਆਵਾਜ਼ ਦੇਖੋ, ਤੁਸੀਂ ਵੀ ਅਕਸ਼ੇ ਕੁਮਾਰ ਦੀਆਂ ਕਿੰਨੀਆਂ ਫਿਲਮਾਂ ਦੇਖੀਆਂ ਹੋਣੀਆਂ ਭਾਈ ਸਾਹਿਬ, ਦੱਸੋ ਤੁਸੀਂ ਮੈਨੂੰ ਦੱਸੋ ਕਿੰਨੀਆਂ, ਤੁਸੀਂ ਦੱਸੋ ਮੈਨੂੰ ਕਿੰਨੀਆਂ ਦੇਖੀਆਂ ਹੋਣੀਆਂ।
ਤੁਹਾਨੂੰ ਲੱਗਦਾ ਕਿ ਛੇੜਛਾੜ ਨਹੀਂ ਹੋਈ, ਮਤਲਬ ਕੀਤਾ ਗਿਆ ਇਹ ਚੀਜ਼ ਦਾ ਮਤਲਬ ਕਿ ਤੇ ਏ ਆਈ ਅੱਜ ਕੱਲ੍ਹ ਹੈਗੇ, ਤੁਹਾਨੂੰ ਲੱਗਦਾ ਕਿ ਏ ਆਈ ਜਿਹੜੀ ਹੈਗੀ ਅੱਜ ਕੱਲ੍ਹ ਦੀ ਜਿਹੜੀ ਚੀਜ਼ ਹੈਗੀ, ਉਹ ਆਪਣੇ ਉਹਦੇ ਵਿੱਚ ਇਹ ਚੀਜ਼ਾਂ ਪੋਸੀਬਲ ਹੈਗੀਆਂ?
ਮੈਂ ਇੱਕ ਤੁਹਾਡੇ ਕੋਲ ਇੱਕ ਕੁਐਸਚਨ ਪੁੱਛਦਾ ਪਿਆ, ਇੱਕ ਤੁਹਾਡੇ ਕੋਲ ਵੀ, ਤੁਸੀਂ ਸਾਡੇ ਕੋਲ ਪੁੱਛਦੇ ਹੋ।
ਉਹ ਤਾਂ ਐਗਜ਼ੈਕਟ ਵੀ ਹੋ ਜਾਂਦਾ ਨਾ ਏਆਈ ਏਆਈ ਚ ਤਾਂ।
ਤੁਸੀਂ ਦਸ ਫਿਲਮਾਂ ਅਕਸ਼ੇ ਕੁਮਾਰ ਦੀਆਂ ਦੇਖੀਆਂ ਹੋਣੀਆਂ। ਤੁਹਾਨੂੰ ਟ੍ਰੇਲਰ ਦਿਖਾਣਾ, ਉਹਦੀ ਆਵਾਜ਼ ਸੁਣੋ, ਅਕਸ਼ੇ ਕੁਮਾਰ ਦੀ ਪ੍ਰੋਪਰ ਆਵਾਜ਼ ਲੱਗਦੀ ਹੈ। ਜੇ ਅਕਸ਼ੇ ਕੁਮਾਰ ਨਹੀਂ ਹੈ, ਅਸੀਂ ਪੰਜਾਬ ਪੁਲਿਸ ਜਾਂ ਕੋਈ ਵੀ ਭਾਰਤ ਦੀ ਪੁਲਿਸ ਹੈ, ਠੀਕ ਹੈ, ਉਹ ਸੰਵਿਧਾਨ ਨੂੰ ਮੰਨਦੀ ਹੈ। ਸੰਵਿਧਾਨ ਦੇ ਆਧਾਰ ਦੇ ਉੱਤੇ ਕੋਈ ਬੰਦਾ ਸ਼ੱਕੀ ਲੱਗਦਾ, ਚੱਕ ਕੇ ਪੁਲਿਸ ਪਰਚਾ ਦੇ ਕੇ ਉਹਨੂੰ ਜੁਡੀਸ਼ੀਅਲ ਭੇਜਦੀ ਹੈ।
ਜੀ।
ਇਦਾਂ ਹੀ ਇੱਥੇ ਪਰਚਾ ਹੋਣਾ ਚਾਹੀਦਾ ਅਕਸ਼ੇ ਕੁਮਾਰ ਤੇ। ਜੇ ਅਕਸ਼ੇ ਕੁਮਾਰ ਨਹੀਂ ਹੈ ਤੇ ਕਲੀਅਰ ਹੋ ਜਾਏਗਾ। ਜੇ ਉਸ ਚੀਜ਼ ਨੂੰ, ਅਕਸ਼ੇ ਕੁਮਾਰ ਦੇ ਸ- ਉੱਪਰ ਆਈ ਗੱਲ ਨੂੰ ਪੁਲਿਸ ਇੱਕ ਦਿਨ ਚ ਨਿਬੇੜ ਸਕਦੀ ਹੈ, ਤੇ ਸਾਡੇ ਪਰਮਾਤਮਾ ਦੇ ਆਈ ਗੱਲ ਨੂੰ ਪੰਦਰਾਂ ਵੀਹ ਮਿੰਟ ਚ ਨਹੀਂ ਨਿਬੇੜ ਸਕਦੀ? ਅੱਜ ਕੋਈ ਧਮਾਕਾ ਹੋ ਜਾਵੇ ਕਿਸੇ ਸ਼ਹਿਰ ਦੇ ਵਿੱਚ, ਕੋਈ ਬੰਦਾ YouTube ਤੇ ਆ ਕੇ ਪਾ ਦੇਵੇ ਕਿ ਮੈਂ ਕਰਾਇਆ ਧਮਾਕਾ, ਪੁਲਿਸ ਪੰਦਰਾਂ ਮਿੰਟ ਚ ਲੱਭ ਕੇ ਉਹਨੂੰ ਥਾਣੇ ਪਾ ਦੇਗੀ। ਤੇ ਇਹ ਧਮਾਕਾ ਸਾਡੇ ਉੱਤੇ ਹੋਇਆ, ਸਾਡੀ ਭਾਵਨਾ ਤੇ ਹੋਇਆ, ਤੇ ਸਾਡੀ ਭਾਵਨਾ ਕੁਛ ਨਹੀਂ। ਕਿਸ ਚੀਜ਼ ਨੂੰ ਦੇਖ ਰਿਹਾ ਪ੍ਰਸ਼ਾਸਨ? ਕੀ ਮੁੱਦਾ ਭੜਕੇ, ਅਹ ਸ਼ਹਿਰ ਦਾ ਮਾਹੌਲ ਖਰਾਬ ਹੋਵੇ? ਇਸ ਚੀਜ਼ ਨੂੰ ਅਸੀਂ ਬੜੇ ਸ਼ਾਂਤ ਸੁਭਾਅ ਦੇ ਬੰਦੇ ਆ, ਅਸੀਂ ਪ੍ਰਸ਼ਾਸਨ ਦੇ ਉੱਤੇ ਵਿਸ਼ਵਾਸ ਕਰਦੇ ਹਾਂ। ਸੀਪੀ ਸਾਹਿਬ ਨੇ, ਸਾਡੀ ਭੈਣ ਨੇ ਜੋ ਸਾਨੂੰ ਆਸ਼ਵਾਸਨ ਦਿੱਤਾ, ਅਸੀਂ ਉਹ ਵੇਟ ਕਰ ਲਾਂਗੇ। ਸਾਨੂੰ ਸਾਲ ਲੱਗ ਜੇ ਜੰਗ ਨੂੰ, ਅਸੀਂ ਲੜਾਂਗੇ, ਬਟ ਇਸ ਚੀਜ਼ ਨੂੰ ਸਾਨੂੰ ਰੋਕਣ ਵਾਸਤੇ ਮੀਡੀਆ ਦਾ ਸਭ ਤੋਂ ਜ਼ਿਆਦਾ ਸ- ਸਹਾਇਤਾ ਚਾਹੀਦੀ, ਤੁਹਾਡਾ ਸਹਿਯੋਗ ਚਾਹੀਦਾ। ਜੇ ਤੁਸੀਂ ਨਹੀਂ ਹੋ ਤੇ ਇਹਨਾਂ ਦੇ ਬੋਲੇ ਕੰਨਾਂ ਦੇ ਵਿੱਚ ਆਵਾਜ਼ ਨਹੀਂ ਜਾ ਸਕਦੀ। ਅਸੀਂ ਮੈਂ ਪੂਰੀਆਂ ਚੀਕਾਂ ਮਾਰਦਾ ਰਹਾਂ ਇੱਥੇ ਖੜਿਆ ਹੋ ਕੇ, ਸ਼ਾਮ ਤੱਕ ਕਿਸੇ ਨੇ ਨਹੀਂ ਸੁਣਨਾ। ਜੇ ਤੁਸੀਂ ਇੱਕ ਖਬਰ ਚਲਾਤੀ ਤੇ ਇਹ ਖਬਰ ਉੱਪਰ ਤੱਕ ਜਾਣੀ ਹੈ। ਇਹ ਪੀਟੀਸੀ ਨਿਊਜ਼ ਦਾ ਲੋਗੋ ਹੈ ਜੀ। ਇਹ ਪੀਟੀਸੀ ਨਿਊਜ਼ ਦਾ ਲੋਗੋ ਮੈਂ ਲਗਾ ਕੇ ਖਬਰ ਚਲਾ ਦੇਵਾਂ, ਤੁਹਾਡੇ ਕੋਲ ਮੇਰੇ ਖਿਆਲ ਨਾਲ ਪੰਦਰਾਂ ਵੀਹ ਮਿੰਟ ਤੱਕ ਪਹੁੰਚ ਜਾਊਗਾ। ਚਾਰ ਤੋਂ ਪੰਜ ਮਹੀਨੇ ਜਿਹੜਾ ਲੋਗੋ ਟੀ ਸੀਰੀਜ਼ ਦਾ ਚੱਲਦਾ ਰਿਹਾ ਨਾ ਸੁੱਬੀ, ਚਾਰ ਤੋਂ ਪੰਜ ਮਹੀਨੇ ਚੱਲਦਾ ਰਿਹਾ। ਟੀ ਸੀਰੀਜ਼ ਨੂੰ ਅੰਨੀ ਸੀਗੀ, ਟੀ ਸੀਰੀਜ਼ ਬੋਲੀ ਸੀਗੀ, ਉਹਨੂੰ ਪਤਾ ਨਹੀਂ ਲੱਗਾ ਕਿ ਸਾਡਾ ਨਾਮ ਖਰਾਬ ਹੋਏਗਾ? ਸਾਫ਼-ਸਾਫ਼ ਉਹਦੇ ਦੇ ਵਿੱਚ ਅਹ, ਮ- ਮਹਾਰਾਜ ਨੂੰ ਮੈਂ ਬੋਲਣਾ ਗਲਤ ਸਮਝਾਂਗਾ, ਠੀਕ ਹੈ, ਦ- ਦਿਖਾਇਆ ਗਿਆ ਕਿ ਕਹਿੰਦੇ ਬੋਲ ਰਹੇ ਆ ਉਹ, ਮੈਂ ਤੁਹਾਨੂੰ ਸੁਣਾ ਦੇਣਾ, ਮੈਂ ਬੋਲ ਨਹੀਂ ਸਕਦਾ ਉਹ ਸ਼ਬਦ। ਉਹਨਾਂ ਨੂੰ ਆਪਣਾ ਸਨੈਚਰ ਬੋਲ ਰਹੇ ਆ, ਠੀਕ ਹੈ। ਇਹ ਬੋਲਣਾ ਚਾਹੀਦਾ ਕਿਸੇ ਨੂੰ ਕਿ ਉਹਨਾਂ ਨੇ ਰਮਾਇਣ ਲਿਖਤੀ ਸੀ ਪੰਜ ਹਜ਼ਾਰ ਸਾਲ ਪਹਿਲੇ ਹੀ? ਇੰਨੇ ਵਿਦਵਾਨ ਨੂੰ ਕੁਝ ਬੋਲਣਾ ਜੇ ਤੁਸੀਂ ਕੀ ਕਰ ਰਹੇ ਹੋ ਕਿ ਮਤਲਬ ਕੀ ਯੂਥ ਨੂੰ ਕੀ ਮੈਸੇਜ ਜਾਏਗਾ, ਤੁਸੀਂ ਦੱਸੋ, ਜੇ ਇਸ ਇਦਾਂ ਦੀਆਂ ਚੀਜ਼ਾਂ ਹੋਣਗੀਆਂ? ਠੀਕ ਹੈ, ਹਾਲੇ ਤੱਕ ਅਸੀਂ ਸ਼ਾਂਤ ਆ, ਸ਼ਾਂਤ ਹੀ ਰਵਾਂਗੇ। ਸਾਨੂੰ ਜਲਦੀ ਤੋਂ ਜਲਦੀ ਇਨਸਾਫ ਚਾਹੀਦਾ। ਉਹ ਇਨਸਾਫ ਲੈਣ ਵਾਸਤੇ ਸਾਨੂੰ ਹਾਈ ਕੋਰਟ, ਸੁਪਰੀਮ ਕੋਰਟ ਵੀ ਜਾਣਾ ਪਵੇ, ਅਸੀਂ ਜਾਵਾਂਗੇ। ਸਾਡੇ ਪੰਜਾਬ ਦੇ ਪ੍ਰਧਾਨ ਦਾ ਫਾਈਟ ਅਗੇਂਸਟ ਕਰਪਸ਼ਨ ਦੇ ਮਨੀਸ਼ ਗਿੱਲ ਜੀ ਦੀ ਪੈਰਵਾਈ ਦੇ ਅੱਗੇ ਵੀ ਅਸੀਂ ਆਪਣਾ ਜੰਗਾਂ ਲੜਦੇ ਰਹੇ ਹਾਂ ਤੇ ਲੜਦੇ ਰਹਾਂਗੇ। ਸਾਡੀ ਨਾ ਇਹ ਪੈਸੇ ਜ- ਅਹ ਜੰਗ ਪੈਸੇ ਵਾਸਤੇ ਹੈ, ਠੀਕ ਹੈ, ਨਾ ਪੈਸੇ ਲੈ ਕੇ ਦੱਬ ਜਾਣ ਵਾਸਤੇ ਜਿਹੜੀ ਹੋਰ ਜਥੇਬੰਦੀਆਂ ਦੀ ਹੋਣਗੀ। ਸਾਡੀ ਇਹ ਜੰਗ ਹੈਗੀ ਹੈ ਇਨਸਾਫ ਵਾਸਤੇ, ਸਾਡੇ ਆਪਣੇ ਧਰਮ ਵਾਸਤੇ, ਸਾਰੇ ਧਰਮਾਂ ਵਾਸਤੇ ਅਸੀਂ ਨਾਲ ਹੀ ਖੜੇ ਹਾਂ।
ਠੀਕ ਹੈ ਜੀ,
ਸਾਡੇ ਜਥੇਬੰਦੀ ਦੇ ਵਿੱਚ ਹਿੰਦੂ ਵੀ ਹੈ, ਮੁਸਲਮ ਵੀ ਹੈ, ਸਿੱਖ ਵੀ ਹੈ, ਈਸਾਈ ਵੀ ਹੈ, ਤੇ ਅਸੀਂ ਸਾਰੇ ਮਿਲ ਕੇ ਹਮੇਸ਼ਾ ਸਮਾਜ ਦੇ ਨਾਲ ਖੜੇ ਹੋਏ ਹਾਂ, ਸਮਾਜ ਸਾਡੇ ਨਾਲ ਖੜਾ। ਤੇ ਆਪ- ਆਪਾਂ ਜਲਦੀ ਤੋਂ ਜਲਦੀ ਚਾਹੁੰਦੇ ਹਾਂ ਜਿਹੜੇ ਸੀਪੀ ਸਾਹਿਬ ਨੇ ਇਹਨਾਂ ਤੇ ਐਫ ਆਈ ਆਰ ਕਰਕੇ, ਉਹ ਚੈਨਲ ਨੂੰ ਰਿਪੋਰਟ ਕਰਕੇ, ਕਿਹੜੇ ਇੰਟਰਨੈਟ ਤੋਂ, ਆਈਪੀ ਐਡਰੈਸ ਤੋਂ ਇਹ ਵੀਡੀਓ ਅਪਲੋਡ ਹੋਈ ਹੈ, ਉਹ ਬੰਦੇ ਨੂੰ ਚੱਕ ਕੇ ਉੱਤੇ ਕਾਰਵਾਈ ਕਰਨ ਜੀ ਨਾ ਸਰ।
ਠੀਕ ਹੈ ਜੀ,
ਇਦਾਂ ਹੋਣਾ ਚਾਹੀਦਾ। ਸਾਨੂੰ ਸ਼ਾਮ ਤੱਕ ਕੁਝ ਨਾ ਕੁਝ ਪ੍ਰੋਸੈਸ ਹੋਣਾ ਦਿਖਣਾ ਚਾਹੀਦਾ।
ਠੀਕ ਹੈ, ਠੀਕ।